ਸਤਨਾਮ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹਿਲਾ ਨਾਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜਹੁ ਭਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭ੍ਰਮ ਕੀ ਕਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭ੍ਰਮ ਕੀ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ, ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਹਰ ਰੋਜ਼ ਪਾਵਨ ਮੁਖਵਾਕ ਰਾਹੀਂ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਨ ਦਾ ਸੁਭਾਗਾ ਸਮਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਤੇ ਇਹਨਾਂ ਸ਼ੁਭ ਗੁਣਾਂ ਰਾਹੀਂ ਅਸੀਂ ਆਪਣੀ ਇਸ ਮਨੁੱਖਾ ਦੇਹੀ ਨੂੰ ਸਫਲ ਬਣਾਉਣ ਦਾ ਯਤਨ ਕਰਦੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਧਨਾਸਰੀ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਅੰਗ ਛੇ ਸੌ ਚੁਰਾਸੀ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਵਚਨ ਦੇ ਰਾਹੀਂ ਸਤਿਗੁਰੂ ਜੀ ਨੇ ਜੋ ਸਮਝ ਬਖਸ਼ੀ ਹੈ, ਜਿਵੇਂ ਕਈ ਜਿਹੜਾ ਹੈ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਉਹਨਾਂ ਨੂੰ ਪ੍ਰਤੱਖ ਚੀਜ਼ ਚਾਹੀਦੀ। ਉਹ ਇਹ ਕਹਿੰਦੇ ਨੇ ਕਿ ਜੇ ਰੱਬ ਹੈ ਤੇ ਪ੍ਰਤੱਖ ਦਿਖੇ, ਅਸੀਂ ਤਾਂ ਮੰਨਾਂਗੇ। ਤੇ ਅਪ੍ਰਤੱਖ ਨੂੰ ਕਹਿ ਲਓ ਕਿ ਜੋ ਸ਼ਕਤੀ ਵਰਤ ਰਹੀ ਹੈ, ਉਹਨੂੰ ਐਸੇ ਲੋਕ ਮੰਨ ਕੇ ਰਾਜੀ ਨਹੀਂ। ਗੁਰੂ ਸਾਹਿਬ ਜੀ ਨੇ ਫਿਰ ਕਿਰਪਾ ਕੀਤੀ ਕਿ ਕੁਝ ਉਦਾਹਰਨਾਂ ਦੇ ਕੇ ਐਸਿਆਂ ਨੂੰ ਸਮਝਾਇਆ ਹੈ ਕਿ ਤੁਸੀਂ ਕਹਿੰਦੇ ਹੋ ਰੱਬ ਦਿਖੇ ਤਾਂ ਅਸੀਂ ਮੰਨਾਂਗੇ, ਜਿਹੜਾ ਦਿਖਦਾ ਨਹੀਂ ਉਹ ਕਿਵੇਂ ਅਸੀਂ ਮੰਨ ਸਕਦੇ ਹਾਂ। ਆਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੋ ਸਿੱਖਿਆ ਦਿੱਤੀ ਹੈ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਪਿਆਰ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਹੀ ਕਾਰਨ ਜੈਸੀ ਜਿਹਨੇ ਸਿੱਖਿਆ ਦਿੱਤੀ, ਮਨੁੱਖ ਉਧਰ ਨੂੰ ਤੁਰ ਪਿਆ।
ਕਿਸੇ ਨੇ ਕਿਹਾ ਰੱਬ ਜਿਹੜਾ ਹੈ ਨਾ ਜੰਗਲਾਂ ਵਿੱਚ, ਤੇ ਆਪਣਾ ਘਰ-ਬਾਰ ਛੱਡ ਦੇ, ਧੀਆਂ ਪੁੱਤਰ ਬੱਚੇ ਇਸਤਰੀ ਇਤਿਆਦਿਕ ਸਾਰਾ ਮੋਹ ਮਾਇਆ ਛੱਡ ਕੇ ਤੂੰ ਜੰਗਲਾਂ ਵਿੱਚ ਤੁਰ ਜਾ। ਹੁਣ ਜਿਹਦੇ ਅੰਦਰ ਚਾਹ ਹੈ ਉਹਨੂੰ ਜਦੋਂ ਇਹ ਰਸਤਾ ਦੱਸਿਆ ਗਿਆ, ਅਗਲਾ ਤੁਰ ਪਿਆ, ਉਹਦਾ ਵੀ ਕੋਈ ਕਸੂਰ ਨਹੀਂ, ਕਿਉਂਕਿ ਉਹਨੂੰ ਕਿਹਾ ਗਿਆ ਕਿ ਰੱਬ ਅਸਲ ਦੇ ਵਿੱਚ ਜੰਗਲ ਵਿੱਚ, ਉੱਥੇ ਭਗਤੀ ਕਰ, ਉੱਥੇ ਉਹਨੂੰ ਯਾਦ ਕਰ ਤੇ ਉੱਥੇ ਤੈਨੂੰ ਮਿਲ ਜਾਏਗਾ। ਮਨੁੱਖ ਨੇ ਸਾਰਾ ਆਪਣਾ ਘਰ ਘਾਟ ਛੱਡ ਦਿੱਤਾ, ਜੰਗਲਾਂ ਵਿੱਚ ਜਾ ਕੇ ਨਿਵਾਸਾ ਕਰ ਲਿਆ। ਕਿਸੇ ਨੇ ਕਿਹਾ ਨਹੀਂ ਪਹਾੜਾਂ ਵਿੱਚ ਹੈ, ਤੇ ਮਨੁੱਖ ਉਧਰ ਨੂੰ ਤੁਰ ਪਿਆ। ਤੇ ਰੱਬੀ ਬਾਣੀ ਵਿੱਚ ਸਿੱਧ ਗੋਸ਼ਟ ਪੜ੍ਹੋਗੇ ਨਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹੋ ਹੀ ਗੱਲ ਸਮਝਾਈ ਇਸ ਬਾਣੀ ਵਿੱਚ, ਭਲਿਓ ਤੁਸੀਂ ਆਪਣਾ ਘਰ ਘਾਟ ਛੱਡ ਕੇ ਇੱਥੇ ਬੈਠੇ ਕੀ ਕਰਨ ਵਾਸਤੇ ਬੈਠੇ ਹੋ? ਕਹਿੰਦੇ ਰੱਬ ਦੀ ਪ੍ਰਾਪਤੀ ਲਈ। ਸਤਿਗੁਰੂ ਜੀ ਕਹਿੰਦੇ ਉਹ ਤੇ ਘਰੇ ਵੀ ਬੈਠਿਆਂ ਹੋ ਜਾਣਾ ਸੀ। ਸਿੱਧਾਂ ਜੋਗੀਆਂ ਦੇ ਨਾਲ ਜਿਹੜੀ ਚਰਚਾ ਹੋਈ ਹੈ, ਗੁਰੂ ਨਾਨਕ ਸਾਹਿਬ ਜੀ ਇਸੇ ਪਰਥਾਏ ਹੋਈ ਹੈ, ਕਿੱਥੇ ਤੁਸੀਂ ਭਟਕ ਰਹੇ? ਉਹਨਾਂ ਸਿੱਧਾਂ ਜੋਗੀਆਂ ਨੂੰ ਸਤਿਗੁਰੂ ਜੀ ਨੇ ਇਹੋ ਹੀ ਸੇਧ ਦਿੱਤੀ, ਭਾਵੇਂ ਗੋਰਖਨਾਥ ਵਰਗੇ ਹੋਣ, ਜਿਹੜਾ ਸਿੱਧਾਂ ਦਾ ਗੁਰੂ ਹੈ, ਜੋਗੀਆਂ ਦਾ ਗੁਰੂ ਹੈ ਜਿਹੜਾ, ਉਹਦੇ ਨਾਲ ਵੀ ਸਤਿਗੁਰੂ ਜੀ ਦੀ ਚਰਚਾ ਹੋਈ। ਕਿਸੇ ਨੇ ਕਿਹਾ ਨਹੀਂ ਤੁਸੀਂ ਜਿਹੜਾ ਗੁਫਾ ਦੇ ਵਿੱਚ ਰਹੋ, ਮਨੁੱਖ ਉੱਧਰ ਚਲੇ ਗਏ। ਕਿਸੇ ਨੇ ਕਿਹਾ ਤੁਸੀਂ ਬਰਫ਼ ਦੇ ਵਿੱਚ ਚੌਂਕੜਾ ਮਾਰ ਕੇ ਬੈਠੋ, ਰੱਬ ਛੇਤੀ ਪ੍ਰਸੰਨ ਹੋ ਜਾਏ, ਤੁਹਾਨੂੰ ਦਰਸ਼ਨ ਹੋ। ਐਸੀਆਂ ਇੱਕ ਕਹਿ ਲਓ ਕਿ ਗੱਲਾਂ ਸੰਸਾਰ ਦੀਆਂ ਨਹੀਂ, ਇੱਕ ਕੋਈ ਬਾਤ ਨਹੀਂ, ਬਹੁਤ ਨੇ ਇਸ ਪ੍ਰਥਾਏ। ਕਿਸੇ ਨੇ ਭੁੱਖੇ ਰਹਿਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਨੰਗੇ ਰਹਿਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਭਾਂਡੇ ਯੂਜ਼ ਨਹੀਂ ਕੀਤੇ, ਕਿਸੇ ਨੇ ਆਪਣਾ ਘਰ ਘਾਟ ਛੱਡ ਦਿੱਤਾ। ਜਿਸ ਪ੍ਰਕਾਰ ਸਿੱਖਿਆ ਦਿੱਤੀ ਗਈ ਇਨਸਾਨ ਨੂੰ ਉਹੀ ਅਪਣਾਉਂਦਾ ਰਿਹਾ। ਤੇ ਅਖੀਰ ਹੋਇਆ ਕਿ ਪੱਲੇ ਕੁਛ ਨਹੀਂ ਪਿਆ, ਮਨੁੱਖ ਉੱਥੋਂ ਤੱਕ ਉਲਝ ਕੇ ਰਹਿ ਗਿਆ। ਤੇ ਗੁਰੂ ਸਾਹਿਬ ਜੀ ਨੇ ਇਹ ਸਿੱਖਿਆ ਸਾਨੂੰ ਦਿੱਤੀ ਨਹੀਂ ਕਿ ਤੂੰ ਆਪਣਾ ਘਰ ਘਾਟ ਛੱਡ ਕੇ ਤੇ ਬਾਹਰ ਤੁਰਿਆ ਜਾ, ਐਸਾ ਸਤਿਗੁਰੂ ਜੀ ਨੇ ਸਮਝਾਇਆ ਹੀ ਨਹੀਂ। ਮਾਲਕ ਜੀ ਕਹਿੰਦੇ ਆਪਣੇ ਅੰਦਰ ਝਾਤ ਮਾਰ, ਆਪਣੇ ਅੰਦਰ ਨੂੰ ਫਰੋਲ, ਰੱਬ ਅੰਦਰ ਹੀ ਬੈਠਾ ਤੈਨੂੰ ਨਜ਼ਰ ਆ ਜਾਏਗਾ। ਪਰ ਉਹ ਤੋਂ ਪਹਿਲਾਂ ਆਪਣੇ ਅੰਦਰ ਨੂੰ ਸਾਫ਼ ਕਰਨਾ ਪਏਗਾ।
ਜਿਹੜਾ ਹਨੇਰਾ, ਜਿਹੜਾ ਅਗਿਆਨਤਾ ਦੀ ਕਾਲਖ, ਵਿਸ਼ੇ ਵਿਕਾਰਾਂ ਦੀ ਕਾਲਖ ਲੱਗੀ ਹੋਈ ਹੈ ਨਾ, ਜਿਸ ਕਾਰਨ ਰੱਬ ਬੈਠਾ ਅੰਦਰ ਨਜ਼ਰ ਨਹੀਂ ਆ ਰਿਹਾ, ਉਹ ਜਿੱਦਣ ਕਾਲਖ ਦੂਰ ਹੋ ਜਾਏਗੀ, ਸਤਿਗੁਰੂ ਜੀ ਕਹਿੰਦੇ ਰੱਬ ਪ੍ਰਤੱਖ ਤੈਨੂੰ ਨਜ਼ਰ ਆ ਜਾਏਗਾ। ਤੇ ਇਹੋ ਕਾਰਨ ਅੱਜ ਵੀ ਜਿਹੜਾ ਹੈ ਇਹ ਚੀਜ਼ ਮਨੁੱਖ ਦੇ ਜ਼ਿਹਨ ਦੇ ਵਿੱਚੋਂ ਗਈ ਨਹੀਂ। ਕੋਈ ਕਹਿੰਦਾ ਦੱਖਣ ਵਾਲੇ ਪਾਸੇ ਰੱਬ, ਸਨਾਤਨ ਮਤ, ਕੋਈ ਕਹਿੰਦਾ ਹੈ ਪੱਛਮ ਵਾਲੇ ਪਾਸੇ ਇਸਲਾਮ ਮਤ, ਕੋਈ ਕਹਿੰਦਾ ਅਸਲ ਦੇ ਵਿੱਚ ਕਿਸੇ ਦਿਸ਼ਾ ਵਿੱਚ ਜਾਂ ਕਿਸੇ ਸ਼ੈ ਦੇ ਵਿੱਚ ਹੈ। ਸਤਿਗੁਰੂ ਜੀ ਕਹਿੰਦੇ ਨਹੀਂ। ਬਾਬਾ ਕਬੀਰ ਜੀ ਨੇ ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਕਿ ਦੱਖਣ ਦੇਸ਼ ਹਰੀ ਕਾ ਵਾਸਾ, ਤੁਸੀਂ ਮੰਨਦੇ ਹੋ, ਪੱਛਮ ਅੱਲਾਹ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਆਪਣੇ ਅੰਦਰ ਤੇ ਕਿਤੇ ਝਾਤ ਮਾਰ, ਰੱਬ ਅੰਦਰ ਬੈਠਾ ਤੈਨੂੰ ਨਜ਼ਰ ਆ ਜਾਏਗਾ। ਭਗਤ ਜੀ ਨੇ ਏਦਾਂ ਵੀ ਬਚਨ ਕਹੇ, ਮੁੱਲਾ ਮੁਲਾਰੇ ਕਿਆ ਚੜ੍ਹੇ, ਸਾਈਂ ਨਾ ਬਹਿਰਾ ਹੋਏ। ਭਾਈ ਤੂੰ ਮਸੀਤ ਦੇ ਉੱਤੇ ਐ, ਉਤਾਂ ਚੜ੍ਹ ਕੇ ਜਿਹੜਾ ਹੈ ਕਿਸ ਗੱਲ ਦੀ ਬਾਂਗ ਦਿੰਦਾ ਇੰਨੀ ਉੱਚੀ ਉੱਚੀ, ਅੱਲਾ ਨੂੰ ਪੁਕਾਰਨੇ, ਇੰਨੀ ਤੇਜ਼ ਪੁਕਾਰਨ ਦੀ ਲੋੜ ਨਹੀਂ। ਤੂੰ ਆਪਣੇ ਅੰਤਰਾਤਮੇ ਟੇਕ ਕੇ ਹੌਲੀ ਵੀ ਆਵਾਜ਼ ਮਾਰੇਗਾ ਨਾ, ਉਹ ਪ੍ਰਗਟ ਹੋ ਜਾਏਗਾ, ਕਿਉਂਕਿ ਅੰਦਰ ਹੀ ਬੈਠਾ ਹੈ, ਉਹ ਕਿਤੇ ਸੱਤਵੇਂ ਅਸਮਾਨ ਤੇ ਨਹੀਂ ਹੈਗਾ। ਇਸਲਾਮ ਮਤ ਕਹਿੰਦਾ ਸੱਤਵੇਂ ਅਸਮਾਨ ਤੇ ਵੀ। ਭਗਤ ਜੀ ਕਹਿਣ ਲੱਗੇ, ਮੁੱਲਾ ਮੁਲਾਰੇ ਕਿਆ ਚੜ੍ਹੇ, ਸਾਈਂ ਨ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਉਹ ਤੇਰੇ ਅੰਦਰ ਹੀ ਹੈ ਜਿਹਦੇ ਲਈ ਤੂੰ ਬਾਂਗ ਦੇ ਰਿਹਾ। ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ। ਕਿੱਥੇ ਜੰਗਲਾਂ ਵਿੱਚ ਭਟਕਦਾ ਫਿਰਦਾ, ਐਵੇਂ ਕੰਡੇ ਮੇਧਦਾ ਫਿਰਦਾ। ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਰੱਬ ਰੱਬ ਤੇ ਤੇਰੇ ਅੰਦਰ ਵਸ ਰਿਹਾ ਸਰੀਰ ਦੇ ਵਿੱਚ, ਤੂੰ ਜੰਗਲਾਂ ਵਿੱਚ ਭਟਕਦਾ ਰਿਹਾ ਸਾਰੀ ਉਮਰ, ਮਿਲਿਆ ਕੁਛ ਵੀ ਨਹੀਂ। ਮਿਲਿਆ ਕੀ? ਬਾਬਾ ਕਬੀਰ ਜੀ ਕਹਿਣ ਲੱਗੇ, ਘਰ ਘਰ ਛੱਡਿਆ ਸੀ, ਜੰਗਲਾਂ ਵਿੱਚ ਗਏ ਸੀ, ਪਰ ਉੱਥੇ ਮੋਹ ਮਾਇਆ ਤੋਂ ਦੂਰ ਹੋਣ ਵਾਸਤੇ ਗਏ ਸੀ, ਤੇ ਮੋਹ ਮਾਇਆ ਨੇ ਹੋਰ ਆ ਕੇ ਜਿਹੜਾ ਨਾ ਘੇਰਾ ਪਾ ਲਿਆ। ਗ੍ਰਿਹ ਤਜ ਬਨਖੰਡ ਜਾਈਐ, ਚੁਨ ਖਾਈਐ ਕੰਧਾ। ਰੋਟੀ ਛੱਡ ਦਿੱਤੀ ਕਿ ਇਹਦੇ ਵਿੱਚ ਵੀ ਵਾਸ਼ਨਾ, ਵਿਸ਼ੇ ਵਾਸ਼ਨਾ ਪੈਦਾ ਹੁੰਦੀ। ਕੰਦ ਮੂਲ ਮੂਲੀ ਗਾਜਰ ਇਤਿਆਦਿ ਕੇ ਖਾਣ ਲੱਗ ਪਏ, ਘਰ ਘਰ ਛੱਡ ਦਿੱਤਾ। ਗ੍ਰਿਹ ਤਜ ਬਨਖੰਡ ਜਾਈਐ, ਚੁਨ ਖਾਈਐ ਕੰਧਾ, ਅਜਹੂ ਬੇਕਾਰ ਨ ਛੋਡਈ ਪਾਪੀ ਮਨ ਮੰਦਾ। ਇਹ ਪਾਪੀ ਮਨ ਜਿਹੜਾ ਹੈ ਨਾ, ਹਾਲੇ ਵੀ ਵਿਕਾਰ ਨਹੀਂ ਛੱਡਦਾ ਉਸ ਜੰਗਲ ਵਿੱਚ ਬੈਠ ਕੇ ਵੀ। ਇੱਥੇ ਦੋ ਪੁੱਤਰ ਛੱਡ ਕੇ ਗਿਆ ਸੀ, ਉੱਥੇ ਦੋ ਸੌ ਚੇਲਾ ਬਣਾ ਲਿਆ।
ਵਾਸ਼ਨਾ ਤੇ ਨਹੀਂ ਨਾ ਗਈ। ਜੋ ਨਿਰਲੇਪਤਾ ਚਾਹੀਦੀ ਸੀ ਉਹ ਅਸਲ ਦੇ ਵਿੱਚ ਘਰ ਬੈਠਿਆਂ ਮਿਲ ਜਾਣੀ ਸੀ, ਪਰ ਉੱਥੇ ਬੈਠਿਆਂ ਹੋਰ ਵਿਸ਼ੇ ਵਿਕਾਰਾਂ ਨੇ ਆ ਕੇ ਘੇਰ ਲਿਆ, ਮਨੁੱਖ ਉੱਥੇ ਫਸ ਕੇ ਰਹਿ ਗਿਆ। ਗੁਰੂ ਬਾਬਾ ਜੀ ਇੱਕ ਸਿੱਧੀ ਸਿੱਖਿਆ ਦਿੰਦੇ ਨੇ, ਕੀ ਕਹਿੰਦੇ ਨੇ? ਕਾਹੇ ਰੇ ਬਨ ਖੋਜਨ ਜਾਈ। ਮਨਾ ਤੂੰ ਕਿਸ ਲਈ ਜੰਗਲਾਂ ਵਿੱਚ ਰੱਬ ਨੂੰ ਲੱਭਣ ਵਾਸਤੇ ਜਾ? ਇਹ ਨਹੀਂ ਕਿ ਉੱਥੇ ਹੈ ਨਹੀਂ, ਰੱਬ ਤੇ ਜ਼ਰਰੇ ਜ਼ਰਰੇ ਵਿੱਚ, ਪਰ ਇਹ ਸਪੈਸ਼ਲੀ ਕਹਿ ਲਓ ਕਿ ਤੂੰ ਆਪਣਾ ਘਰ ਛੱਡ ਕੇ ਜੰਗਲ ਵਿੱਚ ਗਿਆ ਹੈ ਕਿ ਉੱਥੇ ਰੱਬ ਦੀ ਪ੍ਰਾਪਤੀ ਹੋ ਜਾਏਗੀ ਘਰ ਘਾਟ ਨੂੰ ਛੱਡ ਕੇ। ਸਤਿਗੁਰੂ ਜੀ ਕਹਿੰਦੇ ਇਹ ਗੱਲ ਹਜ਼ਮ ਨਹੀਂ ਹੁੰਦੀ, ਹੈ ਤੇ ਤੇਰੇ ਘਰੇ ਵੀ, ਤੇਰੇ ਹਿਰਦੇ ਘਰ ਵਿੱਚ ਵੀ, ਇਸ ਕਰਕੇ ਜਾਣ ਦੀ ਲੋੜ ਨਹੀਂ ਕਿਤੇ। ਐਸੀ ਅਵਸਥਾ ਅਸੀਂ ਬਣਾ ਲਈਏ ਜਿਵੇਂ ਗੁਰੂ ਬਾਬਾ ਜੀ ਕਹਿੰਦੇ ਚਿੱਤ ਜਿਹੜਾ ਹੈ ਨਿਰੰਕਾਰ ਦੇ ਵਿੱਚ ਰਵੇ ਸਾਡਾ ਹਰ ਵਕਤ, ਤੇ ਆਹ ਹੱਥ ਜਿਹੜੇ ਨੇ ਇਹ ਕਿਰਤਕਾਰ ਕਰਦੇ ਰਹਿਣ, ਦੋਵੇਂ ਚੀਜ਼ਾਂ ਚੱਲਦੀਆਂ ਰਹਿਣ, ਪੇਟ ਦੀ ਪੂਰਤੀ ਵੀ ਹੁੰਦੀ ਜਾਵੇ ਤੇ ਆਤਮਾ ਦੀ ਪੂਰਤੀ ਵੀ ਹੁੰਦੀ ਜਾਵੇ, ਦੋਵੇਂ ਪੱਖ ਨਾਲ ਨਾਲ ਲੈ ਕੇ ਚੱਲੋ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਇਲੇ ਰਾਮ ਨ ਲਾਵੋ ਚੀਤ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਆਪਣੀ ਕਿਰਤ ਕਰ ਕਰ ਕਿਨੇ ਤੈਨੂੰ ਮਨਾ ਕੀਤਾ ਕਿ ਕਾਰੋਬਾਰ ਕੀਤਿਆਂ ਰੱਬ ਨਹੀਂ ਪ੍ਰਾਪਤ ਹੋ ਸਕਦਾ? ਸਤਿਗੁਰੂ ਜੀ ਕਹਿੰਦੇ ਬਸ ਸੁਰਤ ਨੂੰ ਰੱਬ ਨਾਲ ਜੋੜ ਲੈ, ਕੰਮ ਕਾਰ ਆਪਣਾ ਕਰਦਾ ਰਹੇ ਤੇ ਰੱਬ ਦੀ ਪ੍ਰਾਪਤੀ ਹੋ ਜਾਏਗੀ। ਤੇ ਜੇ ਇਹਦੇ ਵਿੱਚ ਕੋਈ ਸ਼ੱਕ ਹੈ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਫਿਰ ਵੇਖ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਭਗਤ ਨਾਮਦੇਵ ਜੀ ਦੀ ਗੱਲ ਕਹਿੰਦੇ ਦਰਜੀ ਪੁਣਾ ਕਰਦੇ ਨੇ, ਕੱਪੜੇ ਸਿਉਂਦੇ, ਤੇ ਰੱਬ ਦੀ ਪ੍ਰਾਪਤੀ ਤੇ ਉਹਨਾਂ ਨੇ ਵੀ ਕਰ ਲਈ। ਬੁਰਨਾ ਤਰਨਾ ਤਿਆਗ ਕੇ ਪ੍ਰੀਤ ਸ਼ਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਖੱਡੀ ਦਾ ਕੰਮ ਕਰਦੇ ਨੇ ਭਗਤ ਕਬੀਰ ਜੀ, ਉਹਨਾਂ ਨੇ ਪ੍ਰਾਪਤੀ ਕਰ ਲਈ। ਰਵਿਦਾਸ ਢੁਵੰਤਾ ਢੋਰ ਨੀਚ, ਮਰੇ ਪਸ਼ੂ ਢੋਂਦੇ ਨੇ ਭਗਤ ਰਵਿਦਾਸ ਜੀ। ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਾ ਦਰਸ਼ਨ ਪਾਇਆ, ਰੱਬ ਦੀ ਪ੍ਰਾਪਤੀ ਹੋ ਗਈ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਬੁਤਕਾਰੀਆ ਦਾ ਅਰਥ ਹੁੰਦਾ ਸੱਦਾ ਦੇਣਾ, ਹਰ ਇੱਕ ਘਰ ਦੇ ਵਿੱਚ ਜਾ ਕੇ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਰਿਵਾਜ, ਅੱਜ ਮੈਸੇਜ ਹੈ ਜਾਂ ਕਾਰਡ ਵਗੈਰਾ ਨੇ, ਉਸ ਸਮੇਂ ਜਿਹੜਾ ਹੈ ਬੰਦਾ ਭੇਜਿਆ ਜਾਂਦਾ ਸੀ ਸੱਦਾ ਦੇਣ ਵਾਸਤੇ।
ਇਹ ਉਹਨਾਂ ਦਾ ਕੰਮ ਸੀ ਤੇ ਕੰਮ ਕਰ ਕਰਕੇ ਅਸਲ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਰੱਬ ਦੀ ਪ੍ਰਾਪਤੀ ਵੀ ਕਰ ਲਈ ਨਾਲ। ਸੈਰ ਨਾਈ ਦੁਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਗਿਣਤੀ ਭਗਤਾਂ ਵਿੱਚ ਹੋ ਗਈ। ਤੇ ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਇੱਕ ਹਲ ਚਲਾਉਣ ਵਾਲਾ ਧੰਨਾ, ਉਹਨੇ ਜਦੋਂ ਇਹ ਗੱਲਾਂ ਸੁਣੀਆਂ ਨੇ, ਭਾਵ ਭਗਤ ਧੰਨਾ ਜੀ ਨੇ ਜਦੋਂ ਇਹ ਗੱਲ ਸੁਣੀ ਕਿ ਕੰਮਕਾਰ ਕਰਦਿਆਂ ਵੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ, ਇਹ ਭਗਤਾਂ ਦੀਆਂ ਉਦਾਹਰਨਾਂ ਉਹਨਾਂ ਦੇ ਸਾਹਮਣੇ ਆਈਆਂ। ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਪ੍ਰਤੱਖ ਪਰਮਾਤਮਾ ਦੇ ਦੀਦਾਰ ਹੋ ਗਏ। ਸਤਿਗੁਰੂ ਜੀ ਨੇ ਇਹ ਬਚਨ ਤਾਂ ਵਰਤੇ ਨੇ ਕਿ ਸਾਡੇ ਅੰਦਰ ਕਿਤੇ ਨਾ ਕਿਤੇ ਨਾ ਐਸੇ ਸ਼ੰਕੇ ਬੜੇ ਪੈਦਾ ਹੋ ਜਾਂਦੇ ਨੇ ਕਿ ਨਹੀਂ ਜੀ, ਘਰ ਦੇ ਵਿੱਚ ਰਹਿੰਦਿਆਂ ਅਸੀਂ ਰੱਬ ਨਹੀਂ, ਰੱਬ ਨੂੰ ਨਹੀਂ ਪ੍ਰਾਪਤ ਕਰ ਸਕਦੇ ਜਾਂ ਰੱਬ ਰੱਬ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਮਾਹੌਲ ਤੇ ਘਰ ਦਾ ਅਸੀਂ ਖੁਦ ਹੀ ਬਣਾਉਣ ਵਾਲੇ ਹਾਂ ਨਾ, ਰੱਬ ਨੇ ਥੋੜ੍ਹੀ ਬਣਾਇਆ। ਜੈਸਾ ਵੀ ਮਾਹੌਲ ਹੈ ਘਰ ਦਾ, ਅਸੀਂ ਖੁਦ ਬਣਾਉਣ ਵਾਲੇ ਹਾਂ। ਆਪਣੀ ਸੁਰਤ ਚੰਗੀ ਕਰ ਲਈਏ, ਸ਼ੁਭ ਗੁਣਾਂ ਦੇ ਧਾਰਨੀ ਹੋ ਜਾਈਏ, ਉਹ ਘਰ ਦਾ ਮਾਹੌਲ ਆਪਣੇ ਆਪ ਹੀ ਬਦਲ ਜਾਏ। ਤੇ ਇਸ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਿਉਂ ਜਾਣਾ ਹੈ ਭਾਈ ਜੰਗਲਾਂ ਦੇ ਵਿੱਚ, ਕਾਹੇ ਰੇ ਬਨ ਖੋਜਨ ਜਾਈ, ਸਦਾ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪਰਮਾਤਮਾ ਤੇ ਹਮੇਸ਼ਾ ਤੇਰੇ ਅੰਗ ਸੰਗ ਰਹਿੰਦਾ ਤੇ ਸਾਰਿਆਂ ਦੇ ਵਿੱਚ ਰਹਿੰਦਾ ਹੋਇਆ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ, ਉੱਤੇ ਕਲਕ ਨਹੀਂ ਲੱਗਦੀ। ਤੋਹੀ ਸੰਗ ਸਮਾਈ, ਉਹ ਪਰਮਾਤਮਾ ਹਮੇਸ਼ਾ ਤੇਰੇ ਨਾਲ ਹੈ, ਵੇਖ ਤਾਂ ਸਹੀ, ਉਹ ਅੱਖ ਤਾਂ ਖੋਲ। ਜਿਸ ਅੱਖ ਦੇ ਨਾਲ ਸੇ ਅੱਖੜੀਆਂ ਬਿਆਨ, ਜਿਨੀ ਦਿਸੰਦੋ ਮਾ ਪਿਰੀ, ਉਹ ਅੱਖੀਆਂ ਹੋਰ ਹੀ ਨੇ ਜਿਨ੍ਹਾਂ ਦੇ ਨਾਲ ਰੱਬ ਨੂੰ ਵੇਖਿਆ ਜਾ ਸਕਦਾ ਹੈ, ਇਹਨਾਂ ਅੱਖਾਂ ਰਾਹੀਂ ਨਹੀਂ। ਜਿੱਦਣ ਉਹ ਅੱਖਾਂ ਖੁੱਲ੍ਹ ਗਈਆਂ ਨਾ, ਫਿਰ ਅਸੀਂ ਇਹਨਾਂ ਅੱਖਾਂ ਰਾਹੀਂ ਵੀ ਹਰ ਇੱਕ ਜ਼ਰਰੇ ਵਿੱਚ ਰੱਬ ਨੂੰ ਵੇਖ ਸਕਦੇ। ਫਿਰ ਜਦੋਂ ਫੁੱਲ ਵੀ ਤੋੜਾਂਗੇ ਨਾ, ਸਾਨੂੰ ਇਹ ਮਹਿਸੂਸ ਹੋਏਗਾ ਨਹੀਂ, ਇਹਦੇ ਵਿੱਚ ਵੀ ਰੱਬ ਵਸਦਾ ਹੈ। ਇਹ ਬੜੀ ਉੱਚੀ ਘਾਟੀ ਹੈ। ਹੁਣ ਤੇ ਚਲੋ ਤੋੜ ਲਿਆ ਆਪਾਂ, ਕੋਈ ਦਿੱਕਤ ਨਹੀਂ, ਅਸੀਂ ਖੁਸ਼ ਹੁੰਦੇ। ਪਰ ਭਗਤ ਜੀ ਕਹਿਣ ਲੱਗੇ ਬੜੀ ਉੱਚੀ ਸੁਰਤ ਹੈ, ਤੇ ਜਿੱਦਣ ਅੰਦਰਲੀਆਂ ਅੱਖਾਂ ਖੁੱਲੀਆਂ ਨਾ, ਉਦਣ ਫਿਰ ਇਹ ਗੱਲ ਕਹਿਣੀ ਪਏਗੀ ਜਾਂ ਫਿਰ ਮੰਨਣੀ ਪਏਗੀ, ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਉ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ।
ਕਹਿਣ ਲੱਗੇ ਇੱਕ ਪੱਤਾ ਵੀ ਤੋੜਨ ਲੱਗਿਆਂ ਤੂੰ ਘਬਰਾਏਗਾ ਕਿਉਂ? ਉਹਦੇ ਵਿੱਚ ਵੀ ਰੱਬ ਤੈਨੂੰ ਦਿਖੇ। ਇਹ ਬੜੀ ਉੱਚੀ ਅਵਸਥਾ ਹੈ। ਰੱਬ ਹਮੇਸ਼ਾ ਕੋਲ ਹੈ। ਤੇ ਫਿਰ ਸਵਾਲ ਉੱਠਦਾ ਸਾਡੇ ਅੰਦਰ ਕਿ ਸਾਨੂੰ ਦਿਖਦਾ ਕਿਉਂ ਨਹੀਂ? ਕਿਉਂ ਨਹੀਂ ਦਿਖਦਾ? ਕਿਉਂਕਿ ਅਸੀਂ ਦੇਖਦੀ ਚੀਜ਼ ਜ਼ਿਆਦਾ ਸਾਨੂੰ ਪ੍ਰਭਾਵਿਤ ਕਰਦੀ। ਪ੍ਰਤੱਖ ਹੋਵੇ ਤੇ ਅਸੀਂ ਮੰਨੀਏ ਕੁਛ। ਤੇ ਸਤਿਗੁਰੂ ਜੀ ਕਹਿੰਦੇ ਠੀਕ ਹੈ, ਫਿਰ ਇੱਕ ਗੱਲ ਦਾ ਜਵਾਬ ਦਿਓ। ਰਹਾਉ ਪੁਹਪ ਮਧ ਜਿਉ ਬਾਸ ਬਸਤ ਹੈ। ਪੁਹਪ ਦਾ ਅਰਥ ਹੁੰਦਾ ਫੁੱਲ। ਫੁੱਲ ਦੇ ਵਿੱਚ ਸੁਗੰਧੀ ਹੈ, ਅਸੀਂ ਕਵਾਂਗੇ ਹਾਂਜੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਦਿਖਦੀ ਸੁਗੰਧੀ ਦਿਖਦੀ ਹੈ ਕਿ ਮਾਣਦੇ ਹੋ? ਨਾਸਕਾ ਰਾਹੀਂ ਅਸੀਂ ਸੁਗੰਧੀ ਨੂੰ ਮਾਣਦੇ ਹਾਂ ਨਾ, ਕਿ ਅੱਖਾਂ ਰਾਹੀਂ ਵੇਖ ਰਹੇ ਹਾਂ? ਅਸੀਂ ਖੁਦ ਕਵਾਂਗੇ ਸੁਗੰਧੀ ਨੂੰ ਵੇਖਿਆ ਨਹੀਂ ਜਾ ਸਕਦਾ, ਮਾਣਿਆ ਜਾ ਸਕਦਾ ਹੈ। ਫੁੱਲ ਦੇ ਬੂਟੇ ਕੋਲ ਜਾਓ, ਉੱਥੇ ਮਹਿਸੂਸ ਹੋਏਗੀ ਸੁਗੰਧੀ। ਤੇ ਅਗਲੀ ਉਦਾਹਰਣ ਮਾਲਕ ਜੀ ਕਹਿੰਦੇ ਮੁਕਰ ਮਾਹਿ ਜੈਸੇ ਛਾਈ। ਮੁਕਰ ਦਾ ਅਰਥ ਦਾ ਸ਼ੀਸ਼ਾ। ਹੁਣ ਸ਼ੀਸ਼ੇ ਅੱਗੇ ਅਸੀਂ ਖੜੇ ਹਾਂ, ਸਾਡੀ ਪਰਛਾਈ ਉਹਦੇ ਵਿੱਚ ਨਜ਼ਰ ਆਉਂਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਉਸ ਪਰਛਾਈ ਨੂੰ ਕੈਦ ਕਰ ਸਕਦੇ, ਫੜ ਸਕਦੇ? ਅਸੀਂ ਕਹਾਂਗੇ ਨਹੀਂ, ਪਰਛਾਈ ਨੂੰ ਫੜਿਆ ਨਹੀਂ ਜਾ ਸਕਦਾ। ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਤੁਸੀਂ ਕਿਵੇਂ ਜਿਹੜਾ ਹੈ ਇਹ ਨਿਰਗੁਣ ਸਰੂਪ ਦੇ ਵਿੱਚ ਪਰਮਾਤਮਾ ਦੀ ਪਕੜ ਕਰ ਸਕਦੇ? ਨਿਰਗੁਣ ਤੇ ਅਪਰਾ ਅਪਰਤੱਖ ਹੈ, ਉਹਨੂੰ ਮਾਣਿਆ ਜਾ ਸਕਦਾ ਹੈ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਤੇ ਜਿੱਦਣ ਨਿਰਗੁਣ ਸਰੂਪ ਦੇ ਵਿੱਚ ਕਹਿ ਲਓ ਸੂਖਸ਼ਮ ਸਰੂਪ ਦੇ ਵਿੱਚ ਅਸੀਂ ਰੱਬ ਨੂੰ ਮਾਣ ਲਿਆ, ਮਹਿਸੂਸ ਕਰ ਲਿਆ, ਉਦਣ ਹੀ ਸਰਗੁਣ ਰੂਪ ਭਾਵ ਸਾਰਿਆਂ ਦੇ ਵਿੱਚ ਰੱਬ ਦਿਖਦਾ ਨਜ਼ਰ ਆਏਗਾ। ਹਰ ਇੱਕ ਮੂਰਤ ਰੱਬ ਦੀ ਦਿਖੇਗੀ। ਇਸ ਕਰਕੇ ਨੌਵੇਂ ਪਾਤਸ਼ਾਹ ਜੀ ਕਹਿੰਦੇ ਜੇਕਰ ਤੁਸੀਂ ਸੁਗੰਧ ਨੂੰ ਪਕੜ ਨਹੀਂ ਸਕਦੇ ਜਾਂ ਫਿਰ ਜਿਹੜਾ ਹੈ ਵੇਖ ਨਹੀਂ ਸਕਦੇ, ਪਰਛਾਈ ਆਪਣੀ ਨੂੰ ਤੁਸੀਂ ਕੈਦ ਨਹੀਂ ਕਰ ਸਕਦੇ, ਫਿਰ ਰੱਬ ਨੂੰ ਤੁਸੀਂ ਜਿਹੜਾ ਹੈ ਪ੍ਰਤੱਖ ਸੋਚ ਰਹੇ ਹੋ ਕਿ ਹਾਂ ਅਸੀਂ ਵੇਖ ਲਈਏ। ਰੱਬ ਦੀ ਕੁਦਰਤ ਦੀ ਦਾ ਜਿਹੜਾ ਹੈ ਤੁਸੀਂ ਅੰਤ ਨਹੀਂ ਪਾ ਸਕਦੇ ਤੇ ਰੱਬ ਤੇ ਬਹੁਤ ਪਰੇ। ਫੁੱਲ ਵਿੱਚ ਸੁਗੰਧ ਉਹਨੇ ਹੀ ਪਾਈ ਹੈ, ਪਰ ਇਸ ਪ੍ਰਕਾਰ ਪਾਈ ਹੈ ਕਿ ਸਾਡੇ ਵਰਗਿਆਂ ਨੂੰ ਦਿਖਦੀ ਨਹੀਂ, ਮਾਣ ਰਹੇ ਹਾਂ। ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਨੌਵੇਂ ਪਾਤਸ਼ਾਹ ਜੀ ਕਹਿੰਦੇ ਉਸੇ ਪ੍ਰਕਾਰ ਰੱਬ ਨਿਰੰਤਰ ਹਿਰਦੇ ਘਰ ਵਿੱਚ ਵਸ ਰਿਹਾ। ਤੇ ਕਰਨਾ ਕੀ ਪਏਗਾ? ਘਟ ਹੀ ਖੋਜੋ ਭਾਈ, ਘਟ ਦਾ ਅਰਥ ਹਿਰਦਾ, ਆਪਣੇ ਹਿਰਦੇ ਨੂੰ ਖੋਜਣਾ ਕਰੋ, ਇੱਥੋਂ ਰੱਬ ਦਿਖ ਜਾਏਗਾ।
ਕਿਰਪਾ ਹੋ ਜਾਏਗੀ। ਅਖੀਰ ਵਿੱਚ ਮਾਲਕ ਕਹਿੰਦੇ, ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਬਾਹਰ ਵੀ ਉਹੀ ਹੈ, ਅੰਦਰ ਵੀ ਉਹੀ ਹੈ, ਵੱਖਰਾ ਨਹੀਂ ਹੈ ਕਿ ਅੰਦਰ ਕੋਈ ਹੋਰ ਬੈਠਾ ਹੈ, ਬਾਹਰ ਕੋਈ ਹੋਰ ਹੋਏਗਾ, ਨਹੀਂ, ਉਹ ਇੱਕੋ ਹੀ ਹੈ ਪਰਮਾਤਮਾ। ਜੁਗ ਜੁਗ ਇੱਕੋ ਵੇਸ, ਇੱਕੋ ਹੀ ਹੈ, ਜਿਹੜਾ ਬਾਹਰ ਵੀ ਹੈ ਅੰਦਰ ਵੀ ਹੈ। ਤੇ ਇਹ ਗਿਆਨ, ਇਹ ਸਮਝ ਕਿੱਥੋਂ ਮਿਲਦੀ ਹੈ? ਗੁਰੂ ਪਾਸੋਂ। ਗੁਰੂ ਇਹ ਗਿਆਨ, ਇਹ ਸਮਝ ਦਿੰਦਾ ਹੈ ਕਿ ਪਰਮਾਤਮਾ ਅੰਤਰ ਵਸੇ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ। ਅਸਲ ਦੇ ਵਿੱਚ ਜਿਹੜਾ ਹੈ ਪਰਮਾਤਮਾ ਹਰ ਇੱਕ ਹਿਰਦੇ ਵਿੱਚ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਮਨੁੱਖ ਦਾ ਸਵਾਲ ਇਹ ਹੁੰਦਾ ਦੇਖਦਾ, ਪ੍ਰਾਪਤੀ ਕਿਉਂ ਨਹੀਂ ਹੁੰਦੀ, ਕੀ ਕਾਰਨ ਹੈ? ਅਪ੍ਰਤੱਖ ਹੀ ਪ੍ਰਾਪਤ ਹੋ ਜਾਵੇ, ਉਹਨੂੰ ਮਾਣ ਹੀ ਲਈ ਹੈ। ਸਤਿਗੁਰੂ ਜੀ ਕਹਿੰਦੇ ਉਹਦੇ ਲਈ ਕਾਰਨ ਇਹ ਹੈ ਕਿ ਜੀਵਨ ਦੇ ਵਿੱਚ ਭਟਕਣਾ ਬੜੀ, ਵਿਸ਼ੇ ਵਿਕਾਰ ਬਹੁਤ ਹੈ। ਜਨ ਨਾਨਕ ਬਿਨ ਆਪਾ ਚੀਨੈ, ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਨਹੀਂ ਪਰਖੋਗੇ, ਆਪਣੇ ਆਪ ਨੂੰ ਨਹੀਂ ਵਿਚਾਰੋਗੇ, ਸਤਿਗੁਰੂ ਜੀ ਕਹਿਣ ਲੱਗੇ ਮਿਟੈ ਨਾ ਭਰਮ ਕੀ ਕਾਈ। ਭਟਕਣਾ ਦੀ ਜਿਹੜੀ ਕਾਈ ਹੈ ਨਾ, ਕਾਈ ਸਮਝਦੇ ਹੋ, ਜਿੱਥੇ ਪਾਣੀ ਜ਼ਿਆਦਾ ਖਲੋ ਜਾਵੇ ਉੱਥੇ ਹਰੀ ਹਰੀ ਕਾਈ ਜਿਹੜੀ ਹੈ ਨਾ, ਉਹ ਅਸਲ ਦੇ ਵਿੱਚ ਖੜੀ ਹੋ ਜਾਂਦੀ ਹੈ। ਤੇ ਜੇਕਰ ਆਪ ਨੂੰ ਜਾਣਕਾਰੀ ਹੋਵੇ, ਕਿਸਾਨ ਜਦੋਂ ਕੋਈ ਫਸਲ ਉਗਾਉਂਦਾ ਹੈ ਨਾ, ਤੇ ਉਹਦੇ ਵਿੱਚ ਪਾਣੀ ਭਰਦਾ ਹੈ, ਤੇ ਭਰੇ ਹੋਏ ਪਾਣੀ ਵਿੱਚ ਜੇਕਰ ਕਾਈ ਆ ਜਾਵੇ ਨਾ, ਤੇ ਕਾਈ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਪਾਣੀ ਨੂੰ ਧਰਤੀ ਵਿੱਚ ਸਮਾਉਣ ਨਹੀਂ ਦਿੰਦੀ, ਉਹ ਖੜਾ ਰੱਖਦੀ। ਧਰਤੀ ਪਾਣੀ ਆਪਣੇ ਅੰਦਰ ਸਮਾ ਨਹੀਂ ਸਕਦੀ ਜਿੰਨਾ ਚਿਰ ਉਹ ਕਾਈ। ਤੇ ਜ਼ਿਆਦਾਤਰ ਕਿਸਾਨਾਂ ਵੱਲੋਂ ਜਿਹੜਾ ਹੈ, ਵੀਰਾਂ ਵੱਲੋਂ ਇਹ ਕਾਈ ਬਣਾਈ ਜਾਂਦੀ ਹੈ ਖੇਤਾਂ ਦੇ ਵਿੱਚ ਕਿ ਲੰਮਾ ਸਮਾਂ ਪਾਣੀ ਖੜਾ ਰਵੇ ਤਾਂ ਜੋ ਇਹਦੇ ਵਿੱਚ ਘਾਹ ਆਦਿ ਨਾ ਉੱਗੇ। ਉਹਨਾਂ ਦਾ ਚਲੋ ਜੋ ਹੈ ਵਿਸ਼ਾ, ਪਰ ਸਤਿਗੁਰੂ ਜੀ ਕਹਿਣ ਲੱਗੇ ਇੱਥੇ ਜ਼ਿੰਦਗੀ ਵਿੱਚ ਭਰਮ ਦੀ, ਭਟਕਣਾ ਦੀ ਕਾਈ ਜੰਮੀ ਹੋਈ ਹੈ। ਹੁਣ ਗਿਆਨ ਤੇ ਰੋਜ਼ ਮਿਲਦਾ ਹੈ, ਹਰ ਪਾਸਿਓਂ ਮਿਲਦਾ ਹੈ, ਮੋਬਾਇਲ ਦੇ ਵਿੱਚੋਂ ਵੀ, ਟੀਵੀ ਵਿੱਚੋਂ ਵੀ, ਲਾਈਵ ਵੀ ਮਿਲ ਰਿਹਾ ਹੈ। ਅਸੀਂ ਜਿਹੜਾ ਹਰ ਜ਼ਿੰਦਗੀ ਵਿੱਚ ਕਹਿ ਲਓ ਕਿ ਰੋਜ਼ਾਨਾ ਅਸੀਂ ਸਵੇਰ ਤੋਂ ਤੁਰਦੇ ਹਾਂ ਰਾਤ ਤੱਕ ਕੁਛ ਨਾ ਕੁਛ ਸਾਨੂੰ ਪ੍ਰਾਪਤ ਹੁੰਦਾ ਹੀ ਰਹਿੰਦਾ ਚੰਗਾ। ਪਰ ਸਤਿਗੁਰੂ ਜੀ ਕਹਿੰਦੇ ਉਹ ਅੰਦਰ ਨਹੀਂ ਸਮਾ ਰਿਹਾ, ਮਨ ਤੇ ਪ੍ਰਭਾਵ ਨਹੀਂ ਪੈ ਰਿਹਾ ਉਹਦਾ। ਉਹਦਾ ਕਾਰਨ ਇਹ ਹੈ ਕਿ ਇਹ ਕਾਈ ਜੰਮੀ ਹੋਈ ਹੈ। ਤੇ ਕਾਈ ਇੱਕ ਤੇ ਅਸਲ ਦੇ ਵਿੱਚ ਇਹ ਕਰਦੀ ਹੈ ਕਿ ਕਿਸੇ ਵੀ ਚੀਜ਼ ਨੂੰ ਅੰਦਰ ਨਹੀਂ ਸਮਾਉਣ ਦਿੰਦੀ। ਦੂਜੀ ਗੱਲ, ਇਹ ਤਿਲਕਣ ਪੈਦਾ ਕਰਦੀ ਹੈ, ਬੰਦਾ ਉੱਥੇ ਤਿਲਕਦਾ।
ਤੇ ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਇਹ ਰਹੇਗੀ ਓਨਾ ਚਿਰ ਜਿਹੜਾ ਹੈ ਗਿਆਨ ਅੰਦਰ ਅਸਰ ਨਹੀਂ ਕਰਦਾ, ਤੇ ਇਹਦੀ ਸਫਾਈ ਦੇ ਲਈ ਫਿਰ ਗੁਰੂ ਅੱਗੇ ਅਰਜ਼ੋਈ ਕਰਨੀ ਪਏਗੀ। ਸਤਿਗੁਰੂ ਕਿਰਪਾ ਕਰੋ, ਕੋਈ ਐਸੀ ਦਾਤ ਉਪਦੇਸ਼ ਬਖਸ਼ੋ ਜਿਹਦੇ ਰਾਹੀਂ ਇਹ ਭਰਮ ਦੀ ਕਾਈ ਜਿਹੜੀ ਹੈ, ਭਟਕਣਾ ਦੀ ਕਾਈ ਦੂਰ ਹੋ ਜਾਵੇ ਤੇ ਅਸੀਂ ਵੀ ਰੱਬ ਨੂੰ ਪ੍ਰਤੱਖ ਆਪਣੇ ਹਿਰਦੇ ਵਿੱਚ ਵੇਖ ਸਕੀਏ ਤੇ ਕੁੱਲ ਕਾਇਨਾਤ ਵਿੱਚ ਵੇਖ ਸਕੀਏ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।